ਬਾਜਵਾ ਜੀ।
ਮਿਹਰਬਾਨੀ ਸਪੀਕਰ ਸਾਹਿਬ, ਸਾਡੇ ਵੱਲ ਵੀ ਤੁਹਾਡਾ ਧਿਆਨ ਆਇਆ। ਬੇਨਤੀ ਮੇਰੀ ਇਸ ਤਰ੍ਹਾਂ ਸਰ ਕਿ
ਤੁਸੀਂ ਦੂਜੀ ਵਾਰ ਬੋਲ ਰਹੇ ਹੋ ਜ਼ੀਰੋ ਆਵਰ 'ਚ, ਧਿਆਨ ਤਾਂ ਮਾਰਾ ਤੁਹਾਡੇ ਵੱਲ ਹੀ ਹੈ ਜੀ।
ਪਹਿਲੇ ਤਾਂ ਕਿਹਾ ਤਾਂ ਕਿੱਥੇ ਜੀ, ਉਹ ਤਾਂ question C, it wasn't zero ਅੱਜ।
ਪਲੀਜ਼ please, no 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 ਜੀ
ਅੱਛਾ ਚਲੋ ਛੱਡ ਲਈਏ ਇਸ ਗੱਲ ਨੂੰ।
ਜੀ,
ਬੇਨਤੀ ਮੇਰੀ ਇਸ ਤਰ੍ਹਾਂ ਜੀ ਕਿ ਪੰਜਾਬ ਦੀ ਸਮੁੱਚੀ ਕਿਸਾਨੀ ਬਾਰਡਰਾਂ ਤੇ ਬੈਠੀ, ਉਹਨਾਂ ਦੀ ਸਾਰਿਆਂ ਨਾਲੋਂ ਵੱਡੀ ਡਿਮਾਂਡ ਅੱਜ ਦੇ ਦਿਨ ਸੈਂਟਰ ਦੀ ਸਰਕਾਰ ਤੋਂ ਪਿਛਲੇ ਤਿੰਨ ਚਾਰ ਸਾਲ ਤੋਂ ਸਾਰੀ ਮੂਵਮੈਂਟ ਮਿਨੀਮਮ ਸਪੋਰਟ ਪ੍ਰਾਈਸ ਦੀ। ਬੀਜੇਪੀ ਤੋਂ ਕਿਸੇ ਨੂੰ ਆਸ ਉਮੀਦ ਕੋਈ, ਸਾਨੂੰ ਕੋਈ ਆਸ ਉਮੀਦ ਨਹੀਂ ਕਿ ਸੈਂਟਰ ਦੀ ਸਰਕਾਰ ਕਿਸਾਨਾਂ ਨੂੰ ਹੱਕ ਦੇਗੀ। ਤੁਹਾਡੇ ਆਪਣੇ ਆਕਾ ਕੇਜਰੀਵਾਲ ਸਾਹਿਬ ਨੇ, ਮਾਨ ਸਾਹਿਬ ਨੇ ਤੇ ਸਾਡੀ ਛੋਟੀ ਭੈਣ ਬੀਬੀ ਗਗਨ ਅਨਮੋਲ ਜੀ ਨੇ, ਅਨਮੋਲ ਗਗਨ ਜੀ ਨੇ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਜੇ ਸੈਂਟਰ ਵਾਲੇ ਐਮਐਸਪੀ ਨਹੀਂ ਦੇਣਗੇ ਮਿਨੀਮਮ ਸਪੋਰਟ ਪ੍ਰਾਈਸ ਬਾਈ ਤੇਈ ਫਸਲਾਂ ਤੇ ਅਸੀਂ ਦੇਵਾਂਗੇ। ਹੁਣੇ ਕੱਲ੍ਹ ਹੀ ਬਜਟ ਜਿਹੜਾ ਪ੍ਰੈਜ਼ੈਂਟ ਕੀਤਾ ਫਾਈਨੈਂਸ ਮਿਨਿਸਟਰ ਸਾਹਿਬ ਨੇ, ਉਹਦੇ ਵਿੱਚ ਕੋਈ ਇਸ ਕਿਸਮ ਦੀ ਪ੍ਰਪੋਜ਼ਲ ਨਹੀਂ, ਕੋਈ ਪੈਸਾ ਨਹੀਂ ਰੱਖਿਆ ਗਿਆ ਕਿ ਜੇ ਸੈਂਟਰ ਨਹੀਂ ਪੈਸੇ ਦੇਗੀ ਅਸੀਂ ਤੁਹਾਨੂੰ ਮਿਨੀਮਮ ਸਪੋਰਟ ਪ੍ਰਾਈਸ ਦੇਵਾਂਗੇ। ਭਾਵੇਂ ਤੁਸੀਂ ਇੱਕ ਮੂੰਗ ਤੇ ਦਿੱਤੀ ਸੀ, ਉਹ ਵੀ ਨੱਬੇ ਫੀਸਦੀ ਮੂੰਗ ਜਿਹੜੀ ਹੈ ਪ੍ਰਾਈਵੇਟ ਏਜੰਸੀਆਂ ਨੇ ਖਰੀਦੀ, ਉਹ ਵੀ ਘੱਟ ਰੇਟ ਤੇ ਖਰੀਦੀ। ਮੇਰੀ ਗੁਜ਼ਾਰਿਸ਼ ਗਵਰਨਮੈਂਟ ਨੂੰ ਹੈ for the betterment of agriculture, ਕਿਉਂਕਿ ਇਹ ਕਿਸਾਨੀ ਦਾ ਸੂਬਾ ਹੈ, ਕਿਸਾਨਾਂ ਦੀ ਬਿਹਤਰੀ ਵਾਸਤੇ ਸੈਂਟਰ ਤੋਂ ਸਾਨੂੰ ਆਸ ਉਮੀਦ ਕੋਈ ਨਹੀਂ, ਉੱਥੋਂ ਤੇ ਵੱਜ ਰਹੀਆਂ ਗੋਲੀਆਂ, ਸਾਨੂੰ ਬੰਦੇ ਫੱਟੜ ਹੋ ਰਹੇ। ਮੇਰੀ ਬੇਨਤੀ ਇਹ ਹੈ ਅੱਜ ਦੀ ਸਰਕਾਰ ਕੋਲ, ਅਸੀਂ ਜੁਆਇੰਟਲੀ ਸਾਰਾ ਹਾਊਸ ਅਪੀਲ ਕਰਦਾ ਚੀਫ ਮਿਨਿਸਟਰ ਸਾਹਿਬ ਨੂੰ, ਚੀਫ ਮਿਨਿਸਟਰ ਸਾਹਿਬ ਦਿਆਨਤਦਾਰੀ ਵਿਖਾਓ, ਜਦੋਂ ਰਿਪਲਾਈ ਕਰਨਾ ਫਾਈਨੈਂਸ ਮਿਨਿਸਟਰ ਸਾਹਿਬ ਨੇ ਇਸ ਗੱਲ ਦਾ ਯਕੀਨ ਦਿਵਾਉਣ ਕਿ ਤੇਈ ਦੀਆਂ ਤੇਈ ਫਸਲਾਂ ਜਿਹੜੀਆਂ ਹੈ ਉਹਨਾਂ ਤੇ ਐਮਐਸਪੀ ਸੈਂਟਰ ਨਹੀਂ ਦੇਗੀ ਤੇ ਅਸੀਂ ਦੇਵਾਂਗੇ, ਅਸੀਂ ਖਰੀਦ ਕਰਾਂਗੇ। ਜੇ ਕੋਈ ਵਪਾਰੀ ਐਮਐਸਪੀ ਦੀ ਪ੍ਰਾਈਸ ਤੋਂ ਥੱਲੇ ਰੇਟ ਦਿੰਦਾ ਤੇ ਜਿਸ ਤਰ੍ਹਾਂ ਪਿਛਲੀ ਕਾਂਗਰਸ ਗਵਰਨਮੈਂਟ ਨੇ ਇੱਥੇ ਚੇਂਜਸ ਲੈ ਕੇ ਆਂਦੀਆਂ ਸੀ ਕਿ ਅਸੀਂ ਤਿੰਨ ਸਾਲ ਕੈਦ ਕਰਾਂਗੇ ਉਸ ਨੂੰ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਤੇ ਨਹੀਂ ਖਰੀਦੇਗਾ, ਤਾਂ ਉਹੀ ਸਾਰੀਆਂ ਚੀਜ਼ਾਂ ਫਾਈਨੈਂਸ ਮਿਨਿਸਟਰ ਆਪਣੇ ਬਜਟ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਆਏ। ਇਹ ਅਸੀਂ ਅਸ਼ੋਰੈਂਸ ਅੱਜ ਤੁਹਾਡੇ ਤੋਂ।
Thank you.